ਨਾਭਾ ਵਿਖੇ ਸਰਕਾਰੀ ਸਕੂਲਾਂ ਦੇ ਅਧਿਆਪਕ ਖੁਦ ਬਾਈਕ ਤੇ ਨਿਕਲੇ ਅਤੇ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕਰ ਰਹੇ ਹਨ ਕਿ ਉਹ ਆਪਣੇ ਬੱਚਿਆਂ ਦੇ ਦਾਖਲੇ ਸਰਕਾਰੀ ਸਕੂਲਾਂ ਦੇ ਵਿੱਚ ਹੀ ਕਰਵਾਉਣ ਅਤੇ ਉਹਨਾਂ ਨੇ ਕਿਹਾ ਕਿ ਦੱਸਣਾ ਬਣਦਾ ਹੈ ਕਿ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦੇ ਹੋਏ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਮੁਹਿੰਮ ਦੀ ਵੱਖਰੀ ਸ਼ੁਰੂਆਤ ਹੋਈ ਹੈ। ਇਸ ਮੌਕੇ ਨਾ ਸਿਰਫ ਅਧਿਆਪਕ ਬੱਚਿਆਂ ਦੇ ਮਾਪਿਆਂ ਨੂੰ ਪ੍ਰੇਰਿਤ ਕਰ ਰਹੇ ਹਨ, ਸਗੋਂ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਵਿਦਿਆਰਥੀ ਵੀ ਸਰਕਾਰੀ ਸਕੂਲਾਂ ਦੇ ਪੜ੍ਹਾਈ ਦੀਆਂ ਤਾਰੀਫਾਂ ਕਰਦੇ ਨਜ਼ਰ ਆ ਰਹੇ ਹਨ। ਆਓ ਦੇਖਦੇ ਹਾਂ ਚੇਤਨ ਕੁਮਾਰ ਦੀ ਇਹ ਪੂਰੀ ਰਿਪੋਰਟ, KRT News Network.
ਅੱਜ ਸਾਡੇ ਵਿਭਾਗ ਵੱਲੋਂ ਜਿਹੜਾ ਹੈ ਕਿ 2025-26 ਸੈਸ਼ਨ ਦੀ ਹੈ ਦਾਖਲਾ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਅੱਜ ਸਾਰੇ ਪੰਜਾਬ ਵਿੱਚ ਵੱਖੋ ਵੱਖ ਬਲਾਕਾਂ ਦੇ ਵਿੱਚ ਹੈ ਜਿਹੜਾ ਇਹ ਪ੍ਰੋਗਰਾਮ ਹੈ ਉਲੀਕਿਆ ਗਿਆ ਹੈ ਤੇ ਅੱਜ ਸਾਡੇ ਪਟਿਆਲਾ ਜ਼ਿਲ੍ਹੇ ਦਾ ਜਿਹੜਾ ਦਾਖਲਾ ਮੁਹਿੰਮ ਦਾ ਆਗਾਜ਼ ਹੈ, ਪਾਸੋਂ 2 ਦਾ ਜਿਹੜਾ ਪ੍ਰੋਗਰਾਮ ਹੈ, ਉਸ ਦੇ ਵਿੱਚ ਵੀ ਪਿੰਡ ਵਾਲਿਆਂ ਦਾ ਸਾਨੂੰ ਬਹੁਤ ਸਹਿਯੋਗ ਦੇਖਣ ਨੂੰ ਮਿਲ ਰਿਹਾ। ਤੇ ਸਾਡੇ ਹੁਣ ਮੈਂ ਇਹੀ ਕਹਿਣਾ ਚਾਹਾਂਗੀ, ਜਿਹੜੇ ਸਰਕਾਰੀ ਸਕੂਲ ਹੈ ਕਿਸੇ ਵੀ ਸਹੂਲਤ ਤੋਂ ਵਾਂਝੇ ਨਹੀਂ ਰਹੇ, ਉਹ ਕਿਸੇ ਵੀ ਪੱਖ ਤੋਂ ਜਿਹੜਾ ਪ੍ਰਾਈਵੇਟ ਸਕੂਲਾਂ ਤੋਂ ਪਿੱਛੇ ਨਹੀਂ ਆ। ਸਾਡੇ ਸਕੂਲਾਂ, ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਹੀ ਮਿਹਨਤੀ ਤੇ ਤਜਰਬੇਕਾਰ ਸਟਾਫ ਹੈ, ਜਿਹੜਾ ਕਿ ਬੱਚਿਆਂ ਤੇ ਇੰਨੀ ਅਣਥੱਕ ਮਿਹਨਤ ਕਰਕੇ ਉਹਨਾਂ ਦੇ ਹੁਨਰ ਨੂੰ ਤਰਾਸ਼ਣ ਵਿੱਚ ਆਪਣਾ ਬਹੁਤ ਵੱਡਮੁੱਲਾ ਯੋਗਦਾਨ ਪਾ ਰਹੇ ਹਨ। ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਦੀ ਪਹਿਲ ਕਦਮੀ ਦੇ ਸਦਕਾ ਹੀ ਸਾਡੇ ਪੰਜਾਬ ਵਿੱਚ 118 ਸਕੂਲ ਆਫ ਐਮੀਨੈਂਸ ਅਤੇ ਸਕੂਲ ਆਫ ਹੈਪੀਨੈਸ ਹੈ ਜਿਹੜੇ, ਉਹ ਉਹਨਾਂ ਦਾ ਇੱਕ ਨਿਵੇਕਲਾ ਉਪਰਾਲਾ ਹੈ, ਜਿਸ ਨਾਲ ਕਿ ਇਹ ਜਿਹੜਾ ਅੱਜ ਪਾਸੋਂ 2 ਦਾ ਸਰਕਾਰੀ ਐਲੀਮੈਂਟਰੀ ਸਕੂਲ ਚਹਿਲ ਹੈ, ਉਹ ਵੀ ਸਕੂਲ ਆਫ ਹੈਪੀਨੈਸ ਵਜੋਂ ਹੀ ਕੁਝ ਹੀ ਦਿਨਾਂ ਵਿੱਚ ਇੱਥੇ ਵੀ ਗ੍ਰਾਂਟਾਂ ਮੁਹੱਈਆ ਕਰਵਾਈਆਂ ਜਾਣਗੀਆਂ ਤੇ ਇਸ ਦਾ ਵੀ ਜਿਹੜਾ ਬੇਸਿਕ ਸਟਰਕਚਰ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਸਹੂਲਤਾਂ ਪ੍ਰਦਾਨ ਕੀਤੀਆਂ ਜਾਣਗੀਆਂ। ਮੈਂ ਸਾਰੇ ਹੀ ਪੇਰੈਂਟਸ ਨੂੰ ਤੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ, ਆਪਣੇ ਜ਼ਿਲ੍ਹੇ ਦੇ ਸਮੂਹ ਅਧਿਕਾਰੀ ਸਾਹਿਬਾਨ ਨੂੰ ਇਹ ਪੁਰਜ਼ੋਰ ਸਿਫਾਰਿਸ਼ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਤੇ ਆਪਣੇ ਆਲੇ ਦੁਆਲੇ ਦੇ ਪੇਰੈਂਟਸ ਨੂੰ ਵੀ ਸਾਡੇ ਸਰਕਾਰੀ ਸਕੂਲਾਂ ਵਿੱਚ ਸੈਸ਼ਨ 2025-26 ਲਈ ਵੱਧ ਤੋਂ ਵੱਧ ਦਾਖਲਾ ਕਰਵਾਉਣ ਲਈ ਪ੍ਰੇਰਿਤ ਕਰਨ। ਦੇਖੋ, ਜਿਹੜੇ ਸਾਡੇ ਸਰਕਾਰੀ ਸਕੂਲਾਂ ਦੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਪ੍ਰਿੰਸੀਪਲ ਹੈ, ਉਹ ਸਿੰਗਾਪੁਰ ਲੈ ਕੇ ਜਾ ਰਹੇ, ਸਾਡੇ ਡਿਪਾਰਟਮੈਂਟ ਦਾ ਨਿਵੇਕਲੀ ਪਹਿਲ ਹੈ। ਤੇ ਜਿਹੜੇ ਪ੍ਰਾਇਮਰੀ ਐਲੀਮੈਂਟਰੀ ਸਕੂਲਾਂ ਦੇ ਸਾਡੇ ਅਧਿਆਪਕ ਹੈ, ETT teachers, ਉਹਨਾਂ ਨੂੰ ਜਿਹੜਾ ਹੈ ਫਿਨਲੈਂਡ ਵਿਖੇ ਭੇਜਿਆ ਜਾ ਰਿਹਾ ਹੈ। ਐਕਚੁਅਲੀ ਜਦੋਂ ਉੱਥੇ ਵਿਜ਼ਿਟ ਕੀਤੀ ਜਾਂਦੀ ਹੈ ਤਾਂ ਅਸੀਂ ਉਹਨਾਂ ਦਾ ਜੋ ਸਟਰਕਚਰ ਦੇਖਦੇ ਹਾਂ, ਉਹਦੇ ਨਾਲ ਸਾਨੂੰ ਵੀ ਬਹੁਤ ਮੋਟੀਵੇਸ਼ਨ ਮਿਲਦੀ ਹੈ। ਮੈਂ ਖੁਦ ਸਿੰਗਾਪੁਰ ਵਿਜ਼ਿਟ ਕੀਤਾ ਹੋਇਆ, ਤਾਂ ਬਹੁਤ ਵਧੀਆ ਲੱਗਦਾ ਹੈ ਜਦੋਂ ਅਸੀਂ ਇੱਕ ਇੰਟਰੈਕਸ਼ਨ ਕਰਦੇ ਹਾਂ ਉਹਨਾਂ ਦੇ ਪ੍ਰਿੰਸੀਪਲਸ ਨਾਲ, ਉਹਨਾਂ ਦੇ ਟੀਚਰਸ ਨਾਲ, ਤੇ ਸਾਨੂੰ ਵੀ ਉਹਦੇ ਨਾਲ ਇੰਨਾ ਵਧੀਆ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਵੀ ਜਾ ਕੇ ਆਪਣੇ ਸਕੂਲਾਂ ਨੂੰ ਹੋਰ ਵੀ ਜ਼ਿਆਦਾ ਉਹਦੇ ਵਿੱਚ ਉਹਨਾਂ ਦੀ ਨੁਹਾਰ ਨੂੰ ਬਦਲਾਂਗੇ। ਵੈਸੇ ਸਾਡੇ ਵੀ ਸਰਕਾਰੀ ਸਕੂਲ ਹੈ, ਕਿਸੇ ਵੀ ਪੱਖ ਤੋਂ ਪਿੱਛੇ ਨਹੀਂ ਆ। ਜਦੋਂ ਮੈਂ ਵੀ ਖੁਦ ਸਿੰਗਾਪੁਰ ਵਿਜ਼ਿਟ ਕੀਤੀ ਸੀ ਤਾਂ ਸਾਨੂੰ ਵੀ ਲੱਗਦਾ ਸੀ ਕਿ ਸਾਡੇ ਵੀ ਸਕੂਲਾਂ ਵਿੱਚ ਇੰਨੇ ਅੱਛੀਆਂ ਫੈਸਿਲਿਟੀਜ਼ ਹੈ, ਇੰਨਾ ਅੱਛਾ ਇਨਫਰਾਸਟਰਕਚਰ ਹੈ ਕਿ ਸਾਡੇ ਵੀ ਬੱਚੇ ਆ ਜਿਹੜੇ ਪ੍ਰੋਜੈਕਟਰਸ ਰਾਹੀਂ ਅਸੀਂ ਉਹਨਾਂ ਨੂੰ ਸਿੱਖਿਆ ਪ੍ਰਦਾਨ ਕਰਦੇ ਹਾਂ। ਅੱਜ ਕੱਲ੍ਹ ਤਾਂ ਇੰਟਰੈਕਟਿਵ ਪੈਨਲਸ ਹੈ, ਇਸ ਲਈ ਸਾਡੇ ਸਕੂਲ ਵੀ ਕਿਸੇ ਪੱਖ ਤੋਂ ਜਿਹੜੇ ਆ ਪਿੱਛੇ ਨਹੀਂ ਆ। ਪਰ ਫਿਰ ਵੀ ਜਦੋਂ ਆਪਾਂ ਕਿਸੇ ਇੱਕ ਹੋਰ ਕੰਟਰੀ ਵਿੱਚ ਜਾ ਕੇ ਵਿਜ਼ਿਟ ਕਰਦੇ ਹਾਂ ਤੇ ਉਹਨਾਂ ਦਾ ਸਟਰਕਚਰ ਦੇਖ ਕੇ, ਜੋ ਵੀ ਉਹਨਾਂ ਦਾ ਵਿੱਦਿਆ ਦਾ ਢਾਂਚਾ ਹੁੰਦਾ, ਸਾਨੂੰ ਵੀ ਇੱਕ ਬਹੁਤ ਵਧੀਆ ਮੋਟੀਵੇਸ਼ਨ ਮਿਲਦੀ ਹੈ ਤੇ ਇੱਕ ਸਰਕਾਰ ਦਾ ਬਹੁਤ ਹੀ ਵਧੀਆ ਸਾਡੇ ਸਿੱਖਿਆ ਵਿਭਾਗ ਦਾ ਉਪਰਾਲਾ ਹੈ।
ਇਹੀ ਹੈ ਜੀ ਕਿ ਪਿਛਲੇ 3 ਸਾਲਾਂ ਦੇ ਵਿੱਚ ਜੋ ਪੜ੍ਹਾਈ ਕਰਾਉਣ ਦੇ ਤਰੀਕੇ ਦੇ ਉੱਤੇ ਸਾਡੇ ਸਿੱਖਿਆ ਵਿਭਾਗ ਨੇ ਬਹੁਤ ਵਧੀਆ ਕੰਮ ਕੀਤਾ। ਸਪੈਸ਼ਲੀ ਜਿਹੜੀ ਨਰਸਰੀ ਜਦੋਂ ਅਸੀਂ ਸਟਾਰਟ ਕੀਤੀ ਹੈ, ਪ੍ਰੀ ਪ੍ਰਾਇਮਰੀ ਸਟਾਰਟ ਕੀਤੀ ਹੈ, ਉਹਨਾਂ ਨੂੰ ਜਿਹੜੀ ਖੇਡ ਵਿਧੀ ਨਾਲ ਪੜ੍ਹਾ ਰਹੇ ਹਾਂ, ਉਹਦੇ ਨਾਲ ਬੱਚਿਆਂ ਦੇ ਬੇਸਿਕਸ ਕਲੀਅਰ ਹੁੰਦੇ ਨੇ। ਬੱਚੇ ਰੱਟੇ ਨਹੀਂ ਮਾਰਦੇ, ਲਿਖਤੀ ਕੰਮ ਜ਼ਿਆਦਾ ਨਹੀਂ ਦਿੰਦੇ, ਬਲਕਿ ਖੇਡ ਖੇਡ ਰਾਹੀਂ ਉਹਨਾਂ ਨੂੰ ਪੜ੍ਹਾਇਆ ਜਾਂਦਾ, ਜਿਹਦੇ ਨਾਲ ਨਾ ਤਾਂ ਉਹਨਾਂ ਦੇ ਜਿਸ ਹਿਸਾਬ ਨਾਲ ਕਹਿੰਦੇ ਨੇ ਕਿ 8 ਸਾਲ ਦੇ, 6 ਤੋਂ 8 ਸਾਲ ਦਾ ਬੱਚਾ ਜਿਹੜਾ ਹੈਗਾ ਉਸ ਟਾਈਮ ਮੈਕਸਿਮਮ ਚੀਜ਼ਾਂ ਸਿੱਖ ਸਕਦਾ। ਤਾਂ ਉਸ ਟਾਈਮ ਦੇ ਵਿੱਚ ਅਸੀਂ ਉਹਨਾਂ ਨੂੰ ਖੇਡ ਵਿਧੀ ਰਾਹੀਂ ਸਾਰੇ ਬੇਸਿਕਸ ਕਲੀਅਰ ਕਰਾਉਂਦੇ ਹਾਂ। ਉਹਦੇ ਨਾਲ ਬੱਚਿਆਂ ਵਿੱਚ ਕੌਨਫੀਡੈਂਸ ਬਹੁਤ ਆਇਆ ਅਤੇ ਸਪੈਸ਼ਲੀ ਜਿਵੇਂ ਕੋਵਿਡ ਦੇ ਦੌਰਾਨ ਸੀਗਾ ਤਾਂ ਮੈਕਸਿਮਮ ਸਾਡੇ ਬੱਚਿਆਂ ਨੇ ਉਹਦੇ ਵਿੱਚ ਪਰਫੋਰਮ ਕੀਤਾ ਅਤੇ ਸਰਕਾਰੀ ਸਕੂਲ ਦੇ ਟੀਚਰਸ ਨੇ ਹੀ ਦੂਰਦਰਸ਼ਨ ਦੇ ਉੱਤੇ ਜ਼ਿਆਦਾ ਪ੍ਰੋਗਰਾਮ ਦਿੱਤੇ, ਜਿਸ ਤੋਂ ਕਿ ਸਾਬਤ ਕੀਤਾ ਅਸੀਂ ਕਿ ਸਰਕਾਰੀ ਸਕੂਲ ਦੇ ਬੱਚੇ ਅਤੇ ਸਰਕਾਰੀ ਸਕੂਲ ਦੇ ਅਧਿਆਪਕ ਪ੍ਰਾਈਵੇਟ ਸਕੂਲਾਂ ਦੇ ਅਧਿਆਪਕਾਂ ਨਾਲੋਂ ਕਿਤੇ ਜ਼ਿਆਦਾ ਕੌਨਫੀਡੈਂਟ ਅਤੇ ਆਪਣੇ ਸਬਜੈਕਟ ਦੇ ਵਿੱਚ ਪਰਫੈਕਟ ਨੇ।
ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਪੇਰੈਂਟਸ?
ਪੇਰੈਂਟਸ ਨੂੰ ਇਹ ਕਹਿਣਾ ਕਿ ਜੋ ਪੰਜਾਬ ਸਰਕਾਰ ਹੁਣ ਇੰਨਾ ਵੱਡਾ ਹੰਭਲਾ ਮਾਰ ਰਹੀ ਹੈ, ਜਿਸ ਤਰ੍ਹਾਂ ਇੱਕ ਤਰ੍ਹਾਂ ਨਾਲ ਸਕੂਲਾਂ ਦਾ ਕਾਇਆ ਕਲਪ ਹੋ ਰਿਹਾ ਹੈ, ਸਕੂਲ ਆਫ ਹੈਪੀਨੈਸ ਦੇ ਵਿੱਚ ਕਈ ਸਕੂਲਾਂ ਨੂੰ ਤਾਂ 1-1 ਕਰੋੜ ਦੀ ਗ੍ਰਾਂਟ ਆਈ ਹੈ, ਲੈਬਸ ਬਣ ਰਹੀਆਂ ਨੇ, ਨਵੇਂ ਨਵੇਂ ਇੰਟਰੈਕਟਿਵ ਪੈਨਲ ਲੱਗ ਰਹੇ ਨੇ, ਟੀਚਰਸ ਦੀ ਟ੍ਰੇਨਿੰਗ ਜਿਹੜੀ ਉਹ ਦੇਖੋ ਫਿਨਲੈਂਡ ਤੋਂ ਕਰਵਾਈ ਜਾ ਰਹੀ ਹੈ, ਜਿਹਦੇ ਨਾਲ ਕਿ ਉੱਥੋਂ ਦਾ ਜਿਹੜਾ ਹੈਗਾ ਮੰਨਿਆ ਜਾ ਰਿਹਾ ਕਿ ਪ੍ਰਾਇਮਰੀ ਐਜੂਕੇਸ਼ਨ ਸਿਸਟਮ ਸਭ ਤੋਂ ਵਧੀਆ ਹੈ। ਤਾਂ ਉਸ ਚੀਜ਼ਾਂ ਨੂੰ ਫੋਲੋ ਕਰਕੇ ਟੀਚਰ ਇੱਥੇ ਵੀ ਅਪਣਾਉਂਦੇ ਨੇ ਅਤੇ ਇਸ ਦੇ ਨਾਲ ਜੋ ਹੈ ਇਹਦਾ ਲੋਕਾਂ ਨੂੰ ਭਰਪੂਰ ਫਾਇਦਾ ਉਠਾਉਣਾ ਚਾਹੀਦਾ, ਕਿਉਂਕਿ ਤਾਂ ਹੀ ਹੈ ਜੇ ਬੱਚੇ ਸਾਡੇ ਕੋਲ ਸਕੂਲਾਂ 'ਚ ਆਉਣਗੇ ਤਾਂ ਹੀ ਅਸੀਂ ਐਕਸਪੈਰੀਮੈਂਟਸ ਨੂੰ ਸਾਰਥਕ ਕਰ ਸਕਾਂਗੇ, ਉਹ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਿਸੇ ਕਾਬਿਲ ਬਣਾ ਸਕਾਂਗੇ।
ਅੱਜ ਸਾਡੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ, ਉਹਨਾਂ ਦੀ ਹਦਾਇਤਾਂ ਤੇ ਸਮੁੱਚੇ ਜ਼ਿਲ੍ਹੇ ਦੇ ਵਿੱਚ ਜਿਹੜੀ ਵੈਨ ਅੱਜ ਪਟਿਆਲਾ ਤੋਂ ਚੱਲੀ, ਜੋ ਅੱਜ ਪਿੰਡ ਚਹਿਲ ਵਿਖੇ ਭਾਦਸੋਂ 2 ਦੇ ਬਲਾਕ 'ਚ ਆਈ ਹੈ, ਤਾਂ ਸਾਨੂੰ ਕਾਫੀ ਭਰਵਾਂ ਹੁੰਗਾਰਾ ਮਿਲਿਆ। ਅਸੀਂ ਲਗਾਤਾਰ ਭਾਵੇਂ ਕਿ ਡੋਰ ਟੂ ਡੋਰ ਪਹਿਲਾਂ ਹੀ ਜਾ ਰਹੇ ਹਾਂ ਦਾਖਲੇ ਸੰਬੰਧੀ। ਜਿੰਨਾ ਵੀ ਸਰਕਾਰ ਵੱਲੋਂ ਉਪਰਾਲੇ ਸਿੱਖਿਆ ਨੂੰ ਲੈ ਕੇ ਕੀਤੇ ਜਾ ਰਹੇ ਨੇ, ਅਸੀਂ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਹਰ ਹੀਲਾ ਅਨਾਉਂਸਮੈਂਟ ਕਰਾ ਰਹੇ ਹਾਂ। ਪੋਸਟਰ ਅਸੀਂ ਪਹਿਲਾਂ ਹੀ ਰਿਲੀਜ਼ ਕੀਤਾ ਤੇ ਇਸ ਤਰ੍ਹਾਂ ਹਰ ਤਰੀਕੇ ਨਾਲ ਅਸੀਂ ਲੋਕਾਂ ਤੱਕ ਜਾ ਰਹੇ ਹਾਂ, ਤਾਂ ਜੋ ਅਸੀਂ ਸਰਕਾਰ ਦੇ ਜਿਹੜੇ ਉਪਰਾਲੇ ਨੇ ਉਹਦਾ ਸਾਨੂੰ ਹੁੰਗਾਰਾ ਵੱਡੇ ਤੋਂ ਵੱਡੇ ਰੂਪ 'ਚ ਲੋਕਾਂ ਤੋਂ ਮਿਲ ਰਿਹਾ। ਅੱਜ ਵੀ ਕਾਫੀ ਬੱਚੇ ਸਾਡੇ ਕੋਲ ਦਾਖਲ ਹੋਣ ਲਈ ਆਏ ਆ।
ਤੇ ਮੈਨੂੰ ਲੱਗਦਾ ਕਿ ਜਦੋਂ ਅਸੀਂ ਇਸ ਧਰਤੀ ਤੇ ਗੱਲ ਕਰਦੇ ਹਾਂ ਸਰਬੱਤ ਦੇ ਭਲੇ ਦੀ, ਤਾਂ ਜਿਹੜੇ ਪ੍ਰਾਈਵੇਟ ਸਕੂਲ ਨੇ, ਜੇ ਉਹ ਖਾਂਦੇ ਪੀਂਦੇ ਘਰਾਂ ਦੇ ਬੱਚੇ ਇੱਕ ਪਾਸੇ ਕੱਢ ਦਾਂਗੇ ਤਾਂ ਉਹ ਇੱਕ ਵੱਖਰੀ ਤਰ੍ਹਾਂ ਦਾ ਵਰਗ ਖੜ੍ਹਾ ਹੋ ਜਾਂਦਾ, ਪਰ ਜਿਹੜੇ ਸਾਡੇ ਸਰਕਾਰੀ ਸਕੂਲ ਨੇ ਉਹ ਸਰਬ ਸਾਂਝੇ, ਇੱਥੇ ਹੀ ਬੱਚੇ ਬਹਿ ਕੇ, ਸਭ ਦੇ ਬੱਚੇ ਬਹਿ ਕੇ ਜਦੋਂ ਲੰਗਰ ਛਕਦੇ ਆ, ਬੈਠ ਕੇ ਆਪਣੀਆਂ ਪਰਸਨੈਲਿਟੀ ਦੀਆਂ ਜਿਹੜੀਆਂ ਸਮੱਸਿਆਵਾਂ ਸਾਂਝੀਆਂ ਹੁੰਦੀਆਂ ਨੇ, ਤਾਂ ਸਾਨੂੰ ਲੱਗਦਾ ਕਿ ਸਰਬੱਤ ਦੇ ਭਲੇ ਦੀ ਗੱਲ ਜਦੋਂ ਇੱਥੋਂ ਸ਼ੁਰੂ ਹੁੰਦੀ ਹੈ ਸਰਕਾਰੀ ਸਕੂਲਾਂ ਤੋਂ, ਤੇ ਇਸ ਲਈ ਬਰਾਬਰ ਦਾ ਸਮਾਜ ਜਦੋਂ ਅਸੀਂ ਖੜ੍ਹਾ ਕਰਨ ਦੀ ਗੱਲ ਕਰਦੇ ਹਾਂ ਤਾਂ ਉਹ ਸਰਕਾਰੀ ਸਕੂਲ ਸਾਡੇ ਇਸ ਲਈ ਉਪਰਾਲੇ 'ਚ ਅੱਗੇ ਨੇ। ਤਾਂ ਭਗਵੰਤ ਮਾਨ ਜੀ ਉਹ ਸਰਕਾਰੀ ਸਕੂਲ ਚੋਂ ਪੜ੍ਹੇ ਆ, ਇੱਥੋਂ ਦੇ MLA ਸਾਹਿਬ ਦੇਵ ਮਾਨ ਜੀ ਉਹ ਸਰਕਾਰੀ ਸਕੂਲ ਚੋਂ ਪੜ੍ਹੇ ਆ। ਇਸ ਤੋਂ ਸਪਸ਼ਟ ਹੁੰਦਾ ਜਿੰਨੇ ਸਾਡੇ ਹੋਰ ਉੱਚ ਪੋਸਟਾਂ ਤੇ ਅਧਿਕਾਰੀ ਨੇ ਉਹ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਅੱਗੇ ਗਏ ਆ। ਤਾਂ ਇਹਦਾ ਮਤਲਬ ਸਰਕਾਰੀ ਸਕੂਲ ਜੋ ਸਮਾਜ ਨੂੰ ਸਮਾਜ ਸੇਵਾ ਦੇ ਖੇਤਰ 'ਚ ਵੱਡੀ ਜਿਹੜੀ ਭੂਮਿਕਾ ਨਿਭਾ ਰਹੇ ਆ ਤੇ ਇੱਥੋਂ ਵੱਡੀਆਂ ਸ਼ਖਸੀਅਤਾਂ ਪੈਦਾ ਹੋ ਰਹੀਆਂ ਨੇ। ਤੇ ਇਸ ਲਈ ਮਾਪਿਆਂ ਨੂੰ ਤੁਹਾਡੇ ਜ਼ਰੀਏ ਅਸੀਂ ਅਪੀਲ ਕਰਦੇ ਹਾਂ ਕਿ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲੈ ਕੇ ਆਓ, ਤਾਂ ਜੋ ਇਹ ਚੰਗੇ ਜਿਹੜੇ ਹੋਰ ਸਕੂਲ ਵਧੀਆ ਬਣ ਸਕਣ। ਜੋ ਸਰਕਾਰ ਯਤਨ ਕਰ ਰਹੀ ਹੈ ਉਹਨੂੰ ਜਿਹੜਾ ਉਹ ਯਤਨਾਂ ਨੂੰ ਹੋਰ ਜਿਹੜਾ ਹੁੰਗਾਰਾ ਮਿਲੇ। ਤੇ ਜਿਹੜੇ ਸਾਡੇ ਅੰਦਰ ਕਈ ਭਰਮ ਭੁਲੇਖੇ ਨੇ ਕਿ ਸ਼ਾਇਦ ਪ੍ਰਾਈਵੇਟ ਸਕੂਲ 'ਚ ਸਿੱਖਿਆ ਵਧੀਆ ਹੁੰਦੀ ਹੈ, ਉਹਨਾਂ ਨਾਲੋਂ ਬਿਹਤਰ ਅਸੀਂ ਪ੍ਰੀ ਪ੍ਰਾਇਮਰੀ ਤੋਂ ਅੰਗਰੇਜ਼ੀ ਮੀਡੀਅਮ ਸਿੱਖਿਆ ਦੇ ਰਹੇ ਹਾਂ। ਤੇ ਜੇ ਬੱਚਾ ਕੋਈ ਬਿਮਾਰੀ ਦੇ ਨਾਲ ਪੀੜਤ ਆ, ਉਹਦਾ ਇਲਾਜ ਸਰਕਾਰ ਕਰਾ ਰਹੀ ਹੈ। ਟੋਟਲੀ ਢਾਂਚਾ ਜਿਹੜਾ ਸਰਕਾਰ ਫ੍ਰੀ ਲੋਕਾਂ ਨੂੰ ਦੇ ਰਹੀ ਹੈ, ਇਸ ਲਈ ਇਹਦਾ ਵੱਧ ਤੋਂ ਵੱਧ ਲਾਹਾ ਜਿਹੜਾ ਲੋਕਾਂ ਨੂੰ ਲੈਣਾ ਚਾਹੀਦਾ, ਤੇ ਤਾਂ ਜੋ ਸਾਰੇ ਬੱਚੇ ਬਰਾਬਰ ਦੀ ਜਿਹੜੀ ਭਵਿੱਖ 'ਚ ਗਰੋਥ ਕਰਨ ਤੇ ਚੰਗਾ ਸਮਾਜ ਸਿਰਜ ਸਕਣ।
ਸਰ ਜੀ, ਸਕੂਲ 'ਚ ਪੜ੍ਹਾਈ ਵਧੀਆ ਹੁੰਦੀ ਸਰਕਾਰ 'ਚ, ਨੌਕਰੀ ਵੀ ਵਧੀਆ ਮਿਲਦੀ ਹੈ ਵੱਡੇ ਹੋ ਕੇ। ਇਹ ਵਧੀਆ ਰਹਿਣ ਸਹਿਣ ਵਧੀਆ ਮਿਲਦਾ, ਖਾਣਾ ਪਾਣੀ ਵਧੀਆ ਹੈ ਜੀ। ਬੱਚੇ ਦੇ ਵਧੀਆ ਵੀ ਰਹਿਣਾ, ਜਿਵੇਂ ਬੱਚੇ ਨੂੰ ਰੱਖਣਾ ਵਧੀਆ ਢੰਗ ਨਾਲ ਸਿਖਾਉਂਦੇ ਨੇ ਜੀ।
ਪ੍ਰਾਈਵੇਟ ਸਕੂਲ ਨਾਲੋਂ
ਜੀ, ਸਰਕਾਰ ਵਧੀਆ ਨੇ ਜੀ। ਬਜ਼ੁਰਗ ਆਪਣੇ ਗਰੀਬ ਬੱਚਿਆਂ ਲਈ ਸਰਕਾਰੀ ਵੀ ਠੀਕ ਆ ਤੇ ਪ੍ਰਾਈਵੇਟ ਤਾਂ ਬਸ ਨੌਲੇਜ ਨਹੀਂ ਦਿੰਦੇ ਹੈਗੇ, ਨਹੀਂ ਬੱਚਿਆਂ ਨੂੰ ਕਿਵੇਂ ਰਹਿਣਾ ਸਾਰਾ ਕੁਛ ਸਿਖਾਉਂਦੇ ਨੇ ਜੀ ਇੱਥੇ। ਜਿਵੇਂ ਆਪਾਂ ਕਹਿ ਦਈਏ ਵੀ ਰਿਸ਼ਤੇਦਾਰ ਨਾਲ ਵੀ ਬਾਹਰ ਰਹਿਣਾ ਬਹੁਤ ਵਧੀਆ ਇੱਥੇ।
ਵਧੀਆ ਪੜ੍ਹਾਈ ਹੋਣ ਦੇ ਕਾਰਨ
ਹਾਂਜੀ, ਬਹੁਤ ਵਧੀਆ ਪੜ੍ਹਾਈ ਹੈ ਜੀ ਆਪਣੇ ਸਰਕਾਰੀ ਸਕੂਲ 'ਚ।
ਨੂਰਿੰਦਰਪ੍ਰੀਤ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪੰਜਵੀਂ ਕਲਾਸ।
ਤਾਂ ਕਿਸ ਤਰ੍ਹਾਂ ਦੀ ਲੱਗਦਾ, ਕਿਸ ਤਰ੍ਹਾਂ ਦੀ ਪੜ੍ਹਾਈ ਹੈ ਇੱਥੇ ਤੇ ਹੁਣ ਕਿੰਨੇ ਕੁ ਬੱਚੇ ਇੱਥੇ ਆਉਂਦੇ?
ਬਹੁਤ ਵਧੀਆ ਪੜ੍ਹਾਈ ਹੁੰਦੀ ਹੈ, ਜਿਸ ਤਰ੍ਹਾਂ ਪੜ੍ਹਾਉਂਦੇ ਹਨ ਐਵੇਂ ਲੱਗਦਾ ਹੈ ਕਿ ਜਿਵੇਂ ਪੂਰੀ ਜ਼ਿੰਦਗੀ ਹੀ ਯਾਦ ਰੱਖਾਂਗੇ। ਅਤੇ ਸਾਨੂੰ ਕੰਪਿਊਟਰ ਵੀ ਸਿਖਾਇਆ ਜਾਂਦਾ ਹੈ, ਪ੍ਰੋਜੈਕਟਰ ਵੀ ਲੱਗਿਆ ਹੋਇਆ, ਬਹੁਤ ਵਧੀਆ ਪੜ੍ਹਾਈ ਹੁੰਦੀ ਹੈ।
ਇਹ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਹੋ ਰਹੀ ਹੈ ਇੱਥੇ ਪੜ੍ਹਾਈ?
ਹਾਂ, ਬਹੁਤ ਵਧੀਆ।
ਕੀ ਕੀ ਸਿੱਖਣ ਨੂੰ ਮਿਲਿਆ ਹੁਣ ਤੱਕ ਤੁਹਾਨੂੰ?
ਸਾਨੂੰ ਉਰੇ ਬਹੁਤ ਐਕਟੀਵਿਟੀ ਵੀ ਮਿਲ ਰਹੀਆਂ ਹਨ, ਬਹੁਤ ਵਧੀਆ ਪੜ੍ਹਾਈ ਕੀਤੀ ਜਾਂਦੀ ਹੈ। ਸਾਨੂੰ ਐਵੇਂ ਵੀ ਹੋ ਰਿਹਾ ਕਿ ਇੱਕ ਮਤਲਬ ਕਿਤੇ ਕਿਤੇ ਜਾਣ ਦਾ, ਕਿਤੇ ਕਿਤੇ ਮਿਲਣ ਦਾ ਸਾਨੂੰ ਉਹ ਮਿਲ ਰਿਹਾ ਹੈ, ਮਜ਼ਾ ਮਿਲ ਰਿਹਾ ਹੈ ਨਾ। ਅਸੀਂ ਪੜ੍ਹਾਈ ਵਿੱਚ ਬੋਰ ਵੀ ਨਹੀਂ ਹੋ, ਸਾਨੂੰ ਮਜ਼ਾ ਆ ਰਿਹਾ ਹੈ।